ਗੱਲ ਕਰੀਏ TET ਦੇ ਐਗਜ਼ਾਮ ਦੀ, ਖਾਸ ਤੌਰ ਤੇ pstet, pstet 1 ਤੇ pstet 2 ਤੇ ਐਵੇਂ ਹੀ ctet। Punjabi ਭਾਸ਼ਾ ਦੀ ਜਦੋਂ ਵੀ ਗੱਲ ਆਉਂਦੀ ਹੈ ਤਾਂ ਸਭ ਤੋਂ ਵੱਧ ਡਰ ਜਿਹੜਾ ਬੱਚਿਆਂ ਨੂੰ ਉਹ ਵਾਰਤਕ ਦੇ ਪੈਰਿਆਂ ਤੇ ਕਵਿਤਾ ਦੇ ਪੈਰਿਆਂ ਤੋਂ ਲੱਗਦਾ। ਇਹਦੇ ਵਿੱਚ ਵੀ ਖਾਸ ਤੌਰ ਤੇ ਕਵਿਤਾ ਦੇ ਪੈਰੇ ਤੋਂ ਪਤਾ ਨਹੀਂ ਕਿਉਂ ਇੰਨਾ ਡਰਦੇ ਆ। ਕਵਿਤਾ ਪੜ੍ਹ ਤਾਂ ਲੈਂਦੇ ਬੱਚੇ, ਅਕਸਰ ਕਹਿੰਦੇ ਆ, ਪਰ ਸਰ ਜਦੋਂ ਕੁਐਸਚਨਾਂ ਦੀ ਵਾਰੀ ਆਉਂਦੀ ਹੈ ਤਾਂ 6-7 ਨੰਬਰ ਲੈਣੇ ਔਖੇ ਲੱਗਦੇ ਆ। ਤਾਂ ਇਸੇ ਸਮੱਸਿਆ ਦੇ ਹੱਲ ਲਈ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ 3 ਵਜੇ ਸਪੈਸ਼ਲ ਸੈਸ਼ਨ ਪੈਰਾ ਰਚਨਾ ਦੇ ਉੱਪਰ। ਇਹਦੇ ਵਿੱਚ ਕੀ ਹੋਏਗਾ ਕਿ ਤੁਹਾਨੂੰ ਮੈਂ ਇੱਕ ਦਿਨ ਪਹਿਲਾਂ ਮੇਰਾ ਜੋ ਪੰਜਾਬੀ ਦਾ ਟੈਲੀਗ੍ਰਾਮ ਚੈਨਲ ਹੈ ਪੰਜਾਬੀ ਪਾਠਸ਼ਾਲਾ, ਤਾਂ ਉਹਦੇ ਤੇ ਮੈਂ 2-3 ਪੈਰੇ ਪਹਿਲਾਂ ਸੈਂਡ ਕਰਾਂਗਾ ਬਣਾ ਕੇ ਤੁਹਾਨੂੰ, ਤੁਸੀਂ ਉਹਨੂੰ ਪ੍ਰਿੰਟ ਕਰਵਾ ਕੇ ਘਰੇ ਆਰਾਮ ਨਾਲ ਬੈਠ ਕੇ ਕਰਿਆ ਜੇ, ਤੇ ਫਿਰ ਅਗਲੇ ਦਿਨ ਉਹਦਾ ਮੈਂ ਤੁਹਾਨੂੰ ਵੀਡੀਓ ਸੋਲੂਸ਼ਨ ਦੇਵਾਂਗਾ ਸ਼ਨੀਵਾਰ ਨੂੰ, ਤੇ ਫੁੱਲ ਫਲੈਜ ਐਕਸਪਲੇਨੇਸ਼ਨ ਕਿ ਕਿਵੇਂ ਇਹਨਾਂ ਪੈਰਿਆਂ ਦਾ ਹੱਲ ਕਰੀਏ ਜਾਂ ਕੀ ਉਹ ਕੀ ਪੁਆਇੰਟ ਹੈ ਜਿਹੜੇ ਸਾਨੂੰ ਮਦਦ ਕਰਨਗੇ ਪੈਰਾ ਰਚਨਾ ਕਰਨ ਦੇ ਲਈ। ਤਾਂ ਦੇਖਣਾ ਨਾ ਭੁੱਲਿਓ ਤੁਸੀਂ ਸ਼ਾਮੀ 3 ਵਜੇ ਸ਼ਨੀਵਾਰ ਇਹ ਸਪੈਸ਼ਲ ਸੈਸ਼ਨ ਕੱਲੇ ਤੇ ਕੱਲੇ pstet ਦੇ ਵਿਦਿਆਰਥੀਆਂ ਦੇ ਲਈ। ਧੰਨਵਾਦ ਜੀ।